ਕਹਿੰਦੇ ਨੇ ਮਿਹਨਤ ਨਾਲ ਗੁੱਡਣਾ ਪੈਂਦਾ ਹੈ ਸੁਪਨਿਆਂ ਦੀ ਕਿਆਰੀ ਨੂੰ। ਇਹ ਸਭ ਤੋਂ ਵੱਡਾ ਪ੍ਰੂਫ ਜਿਹੜਾ ਹੈ ਆਪਣੀ ਪੰਜਾਬੀ ਇੰਡਸਟਰੀ ਦਾ ਇੱਕ ਕਲਾਕਾਰ ਨੇ ਸਾਬਤ ਕਰ ਦਿੱਤਾ ਹੈ। ਇੰਨੀ ਵੱਡੀ ਮੁਸ਼ੱਕਤ ਤੋਂ ਬਾਅਦ ਅੱਜ ਉਹ ਲਾਈਵ ਸ਼ੋਜ਼ ਦੇ ਵਿੱਚ ਉਸੇ ਤਰ੍ਹਾਂ ਹੀ ਕੌਨਫੀਡੈਂਸ ਦੇ ਨਾਲ ਆਪਣੀ ਗਾਇਕੀ ਨੂੰ ਸੁਰਾਂ ਦੇ ਨਾਲ ਲੋਕਾਂ ਨੂੰ ਐਂਟਰਟੇਨ ਕਰਨ ਦੇ ਵਿੱਚ ਨੰਬਰ ਇੱਕ ਤੇ ਚੱਲ ਰਿਹਾ। ਤੁਹਾਨੂੰ ਦੱਸ ਦਿੰਦੇ ਹਾਂ ਨੰਬਰ ਇੱਕ ਇਨ ਦਾ ਸੈਂਸ ਕਿ ਉਹ ਆਪਣੇ ਕੌਨਫੀਡੈਂਸ ਦੇ ਨਾਲ ਲੋਕਾਂ ਦੇ ਦਿਲਾਂ 'ਚ ਘਰ ਕਰ ਰਿਹਾ, ਆਪਣੀ ਮਜ਼ਬੂਤੀ, ਆਪਣੀ ਸਟਰੋਂਗਨੈਸ ਦੇ ਨਾਲ ਉਹ ਅੱਜ ਵੀ ਉਸੇ ਤਰ੍ਹਾਂ ਹੀ ਟੱਕਰ ਦੇ ਰਿਹਾ ਬਾਕੀ ਦੇ ਪੰਜਾਬੀ ਕਲਾਕਾਰਾਂ ਨੂੰ। ਤੁਹਾਨੂੰ ਦੱਸ ਦਿੰਦੇ ਹਾਂ ਕਿ Sarthi K, ਬਿਲਕੁਲ ਤੁਸੀਂ ਸਹੀ ਸੁਣ ਰਹੇ ਹੋ, Sarthi K ਜਿਨ੍ਹਾਂ ਨੂੰ ਥੋੜਾ ਸਮਾਂ ਪਹਿਲਾਂ ਹੀ ਕੈਨੇਡਾ ਦੇ ਵਿੱਚ ਹਾਰਟ ਅਟੈਕ ਆਇਆ ਸੀ, ਜਿਸ ਤੋਂ ਬਾਅਦ ਉਹਨਾਂ ਦੀਆਂ ਲਗਾਤਾਰ ਤਸਵੀਰਾਂ ਜੋ ਨੇ ਸੋਸ਼ਲ ਮੀਡੀਆ ਤੇ ਵਾਇਰਲ ਹੋਈਆਂ। ਕੈਨੇਡਾ ਤੋਂ ਲਗਾਤਾਰ ਖਬਰਾਂ ਸਾਹਮਣੇ ਆਈਆਂ ਕਿ Sarthi K ਨੇ ਜੋ ਹਾਰਟ ਅਟੈਕ ਆ ਚੁੱਕਿਆ ਉਹਨਾਂ ਨੂੰ, ਉਹਨਾਂ ਦੀ ਸਰਜਰੀ ਚੱਲ ਰਹੀ ਹੈ, ਜਿਸ ਤੋਂ ਬਾਅਦ ਉਹ ਠੀਕ ਹੋਣ ਤੋਂ ਬਾਅਦ ਹੁਣ Sarthi K ਇੱਥੇ ਇੰਡੀਆ ਆ ਚੁੱਕੇ ਨੇ। ਇੰਡੀਆ ਆ ਕੇ ਉਹ ਜੋ ਸ਼ੋਜ਼ ਕਰ ਰਹੇ ਨੇ, ਲੋਕਾਂ ਨੂੰ ਐਂਟਰਟੇਨ ਕਰ ਰਹੇ ਨੇ, ਉਸ ਦੀ ਮਿਸਾਲ ਜੋ ਹੈ ਲਗਾਤਾਰ ਉਹਨਾਂ ਦੇ ਸੋਸ਼ਲ ਮੀਡੀਆ ਤੇ ਤੁਸੀਂ ਦੇਖ ਪਾ ਰਹੇ ਹੋ ਕਿ ਲਗਾਤਾਰ ਉਹਨਾਂ ਦੀਆਂ ਪੋਸਟਾਂ ਜੋ ਨੇ ਤੁਹਾਨੂੰ ਬੂਸਟ ਕਰਨਗੀਆਂ, ਤੁਹਾਨੂੰ ਐਂਟਰਟੇਨ ਕਰਨਗੀਆਂ, ਤੁਹਾਨੂੰ ਕੌਨਫੀਡੈਂਟ ਕਰਨਗੀਆਂ ਕਿ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਕਦੇ ਵੀ ਹਾਰ ਨਹੀਂ ਮੰਨਣੀ, ਕਿਉਂਕਿ ਜ਼ਿੰਦਗੀ ਇਸੇ ਨੂੰ ਕਹਿੰਦੇ ਨੇ, ਜਦੋਂ ਤੁਹਾਡੀ ਜ਼ਿੰਦਗੀ ਬਹੁਤ ਜ਼ਿਆਦਾ ਸਮੂਥ ਚੱਲਣ ਲੱਗ ਜਾਏ ਉਦੋਂ ਵੀ ਤੁਹਾਡੀ ਜ਼ਿੰਦਗੀ ਟੇਸਟਲੈਸ ਹੋ ਜਾਂਦੀ ਹੈ। ਜਦੋਂ ਜ਼ਿੰਦਗੀ ਦੇ ਵਿੱਚ ਅਪ ਐਂਡ ਡਾਊਨਸ ਆਉਣ ਲੱਗ ਜਾਣ ਉਦੋਂ ਤੁਹਾਡੀ ਜ਼ਿੰਦਗੀ ਐਕਚੁਅਲ ਦੇ ਵਿੱਚ ਜ਼ਿੰਦਗੀ ਮੰਨੀ ਜਾਂਦੀ, ਕਿਉਂਕਿ ਜਦ ਤੱਕ ਜ਼ਿੰਦਗੀ ਦੇ ਵਿੱਚ ਅਪ ਐਂਡ ਡਾਊਨਸ ਨਾ ਆਉਣ ਉਹ ਜ਼ਿੰਦਗੀ ਦਾ ਸਵਾਦ ਨਹੀਂ। ਪਰ ਪਰਮਾਤਮਾ ਕਰੇ ਉਹਨਾਂ ਦੀ ਸਿਹਤ ਇਸੇ ਤਰ੍ਹਾਂ ਠੀਕ ਰਵੇ। ਪਰ ਉਹ ਇੰਨੀ ਵੱਡੀ ਮੁਸ਼ੱਕਤ, ਇੰਨੀ ਵੱਡੀ ਦਿੱਕਤ ਹੋਣ ਦੇ ਬਾਵਜੂਦ ਵੀ ਠੀਕ ਹੋ ਕੇ ਆਪਣੇ ਆਪ ਨੂੰ ਬਰਾਬਰ ਦੀ ਟੱਕਰ ਦਿੰਦੇ ਹੋਏ ਨਜ਼ਰ ਆ ਰਹੇ ਨੇ। ਲਾਈਵ ਸ਼ੋਜ਼ ਦੇ ਵਿੱਚ ਤੁਸੀਂ ਦੇਖ ਰਹੇ ਹੋ ਉਹਨਾਂ ਨੂੰ ਗਾਉਂਦੇ ਹੋਏ। ਸੋ ਸਭ ਤੋਂ ਵੱਡੀ ਮਿਸਾਲ ਉਹਨਾਂ ਦੀ ਇਹ ਹੈ ਕਿ ਉਹ ਸੱਤ ਇਨ ਇੱਕ ਕਲਾਕਾਰ ਮੰਨੇ ਜਾਂਦੇ ਨੇ ਇੰਡਸਟਰੀ ਦਾ। ਇਹ ਉਹ ਕਲਾਕਾਰ ਹੈ ਜਿਹੜੇ ਸੱਤ ਕਲਾਕਾਰਾਂ ਦੀ ਲਗਾਤਾਰ ਆਵਾਜ਼ ਕੱਢ ਕੇ ਲੋਕਾਂ ਨੂੰ ਐਂਟਰਟੇਨ ਕਰਦੇ ਨੇ, ਲੋਕਾਂ ਦਾ ਮਨੋਰੰਜਨ ਕਰਦੇ ਨੇ, ਜਿਸ ਦੇ ਵਿੱਚ ਕੰਵਰ ਗਰੇਵਾਲ, ਬੱਬੂ ਮਾਨ, ਗੀਤਾ ਜੈਲਦਾਰ, ਰਣਜੀਤ ਬਾਵਾ ਤੇ ਹੋਰ ਵੀ ਕਈ ਕਲਾਕਾਰ ਨੇ ਜਿਨ੍ਹਾਂ ਦੀ ਉਹ ਮਿਮਿਕਰੀ ਕਰਦੇ ਹੋਏ ਲਗਾਤਾਰ ਸਟੇਜ ਤੇ ਨਜ਼ਰ ਆਉਂਦੇ ਸੀ। ਉਹਨਾਂ ਨੂੰ ਇੰਡਸਟਰੀ ਦੇ ਵਿੱਚ ਜਾਣਿਆ ਹੀ ਇਸ ਚੀਜ਼ ਕਰਕੇ ਜਾਂਦਾ ਹੈ ਕਿ ਇੱਕ ਤਾਂ ਉਹਨਾਂ ਦੀ ਆਵਾਜ਼, ਉਹਨਾਂ ਨੇ ਪੰਜਾਬੀ ਇੰਡਸਟਰੀ ਨੂੰ ਜਿਹੜੇ ਕਈ ਸੁਪਰ ਹਿੱਟ ਗੀਤ ਦਿੱਤੇ। ਕਰੀਅਰ ਦੀ ਸ਼ੁਰੂਆਤ ਤੋਂ ਬਾਅਦ ਜਦੋਂ ਉਹਨਾਂ ਨੇ ਸ਼ੁਰੂਆਤ ਕੀਤੀ, ਇੰਡਸਟਰੀ ਦੇ ਵਿੱਚ ਪੈਰ ਰੱਖਿਆ, ਸ਼ੁਰੂ ਸ਼ੁਰੂ 'ਚ ਉਹਨਾਂ ਦੇ ਬਹੁਤ ਗਾਣੇ ਸੁਪਰ ਡੁਪਰ ਹਿੱਟ ਰਹੇ। ਉਸ ਤੋਂ ਬਾਅਦ ਉਹ ਮਿਮਿਕਰੀ ਕਰਕੇ ਆਪਣੇ ਆਪ ਨੂੰ ਜੋ ਹੈ ਲੋਕਾਂ ਤੱਕ ਲੈ ਕੇ ਆਏ। ਲੋਕ ਜੋ ਨੇ ਉਹਨਾਂ ਨੂੰ ਜਾਣਦੇ ਨੇ ਕਿ ਉਹ ਸੱਤ ਅੱਠ ਕਲਾਕਾਰਾਂ ਦੀ ਜਿਹੜੀ ਮਿਮਿਕਰੀ ਕਰ ਲੈਂਦੇ ਨੇ। ਔਰ ਅੱਜ ਵੀ ਅਸੀਂ ਸੋਸ਼ਲ ਮੀਡੀਆ ਤੇ ਅਗਰ ਸਰਚ ਕਰਕੇ ਦੇਖ ਲਈਏ ਤਾਂ Sarthi K ਦੀਆਂ ਉਹ ਵੀਡੀਓਜ਼ ਲਗਾਤਾਰ ਸਾਹਮਣੇ ਆ ਜਾਂਦੀਆਂ ਨੇ, ਜਿਸ ਦੇ ਵਿੱਚ Sarthi K ਜੋ ਨੇ ਮਿਮਿਕਰੀ ਕਰਦੇ ਹੋਏ ਨਜ਼ਰ ਆਉਂਦੇ ਨੇ। ਤੇ Sarthi K ਦੇ ਇਸ ਟੈਲੈਂਟ ਦੇ ਕਰਕੇ ਹੀ ਲੋਕ ਉਹਨਾਂ ਨੂੰ ਬੇਹੱਦ ਪਿਆਰ ਕਰਦੇ ਨੇ। ਹੁਣ Sarthi K ਦੀ ਮੇਨ ਤੁਹਾਡੇ ਨਾਲ ਗੱਲ ਕਰਨ ਦਾ ਮਕਸਦ ਇਹ ਸੀ ਕਿ Sarthi K heart attack ਹੋ ਚੁੱਕਿਆ ਉਹਨਾਂ ਨੂੰ, ਉਸ ਨੂੰ ਬਿਲਕੁਲ ਵਧੀਆ ਤਰੀਕੇ ਦੇ ਨਾਲ ਸਟਰੋਂਗਲੀ ਲੜ ਕੇ ਉਸ ਪ੍ਰੋਬਲਮ ਦੇ ਨਾਲ ਅੱਜ ਫੇਰ ਲਾਈਵ ਸ਼ੋਜ਼, ਵੈਡਿੰਗ ਸੀਜ਼ਨ ਚੱਲ ਰਿਹਾ ਹੈ, ਲੋਕਾਂ ਦੇ ਵਿਆਹਾਂ ਦੇ ਵਿੱਚ ਚਾਰ ਚੰਦ ਲਾਉਂਦੇ ਹੋਏ ਨਜ਼ਰ ਆ ਰਹੇ ਨੇ Sarthi K। ਉੱਥੇ ਉਹਨਾਂ ਨੂੰ ਲਾਈਵ ਸ਼ੋਜ਼ ਦੇ ਵਿੱਚ ਦੇਖਿਆ ਜਾ ਰਿਹਾ ਹੈ, ਕਿੰਨੀ ਐਨਰਜੀ ਦੇ ਨਾਲ ਉਹ ਲੋਕਾਂ ਦੇ ਨਾਲ ਭੰਗੜਾ ਪਾਉਂਦੇ ਨੇ, ਆਪਣੇ ਗੀਤ ਗਾਉਂਦੇ ਹੋਏ ਨਜ਼ਰ ਆ ਰਹੇ ਨੇ।
ਸੋ ਇਹ ਸਭ ਤੋਂ ਵੱਡੀ ਆਪਣੀ ਇੰਡਸਟਰੀ ਦੀ ਮਿਸਾਲ ਹੈ ਕਿ ਕਦੇ ਵੀ ਹਿੰਮਤ ਨਹੀਂ ਹਾਰਨੀ ਔਰ ਇਸੇ ਤਰ੍ਹਾਂ ਹੀ ਜੋ ਹੈ ਜ਼ਿੰਦਗੀ ਦੇ ਵਿੱਚ ਅੱਗੇ ਵਧਦੇ ਰਹਿਣਾ ਹੈ। Sarthi K ਦੇ ਪਰਿਵਾਰ ਦੀ ਅਗਰ ਗੱਲ ਕਰ ਲਈਏ, ਇੱਕ ਭੈਣ ਉਹਨਾਂ ਦੀ, ਇੱਕ ਬ੍ਰਦਰ ਹੈ। Sarthi K ਖੁਦ ਔਰ ਉਹਨਾਂ ਦੀ ਇੱਕ ਸਿਸਟਰ ਹੈ ਔਰ ਉਹਨਾਂ ਦੇ ਮਦਰ ਫਾਦਰ ਨੇ। Sarthi K married ਨੇ, ਉਹਨਾਂ ਦੀ ਇੱਕ ਬੱਚੀ ਹੈ ਜੋ ਬਹੁਤ ਜ਼ਿਆਦਾ ਵਾਇਰਲ ਵੀ ਹੋਈ ਸੀ, ਕਿਸ਼ਤੂ ਕੇ, ਜਿਹਨੂੰ ਅਸੀਂ ਸਾਰੇ ਜਾਣਦੇ ਹਾਂ ਆਪਣੀਆਂ ਬੋਲੀਆਂ ਦੇ ਕਰਕੇ। ਸੋ ਸਾਰਿਆਂ ਦਾ ਭਰਵਾਂ ਹੁੰਗਾਰਾ ਉਹਨਾਂ ਨੂੰ ਮਿਲਦਾ, ਉਹਨਾਂ ਦੇ ਪਰਿਵਾਰ ਤੇ ਪਰਮਾਤਮਾ ਦੀ ਮਿਹਰ ਹੈ, ਉਹ ਠੀਕ ਹੋ ਕੇ ਜਲਦ ਜੋ ਨੇ ਬਹੁਤ ਸਾਰੇ ਗਾਣੇ ਜੋ ਨੇ ਤੁਹਾਡੇ ਦਰਸ਼ਕਾਂ ਦੀ ਝੋਲੀ ਪਾਉਣਗੇ, ਸੋ that ਕਿ Sarthi K ਨੂੰ ਉਸੇ ਤਰ੍ਹਾਂ ਹੀ ਤੁਸੀਂ ਪਿਆਰ ਦਿਓ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।